ਦੇਖੋ ਅੱਜ ਬਹੁਤ ਹੀ ਤੁਸੀਂ ਆਪ ਦੇਖ ਲਿਆ ਵਾ ਕਿ ਕਿਦਾਂ ਸਾਡੇ ਹੋਣਹਾਰ ਨੌਜਵਾਨ ਪੰਜਾਬ ਦੇ ਹਰਦੀਪ ਸਿੰਘ ਸਰਪੰਚ ਦੌਲਤਪੁਰ ਔਰ ਹਰਦੀਪ ਸਿੰਘ ਜੀ ਬੇਨੜਾ ਇਹਨਾਂ ਦੀ ਟੀਮ ਨੇ ਅੱਜ ਇੱਕ ਬਹੁਤ ਸ਼ਾਨਦਾਰ ਇਕੱਠ ਕਰਾਇਆ ਵਾ ਮੈਨੂੰ ਸਾਡੇ ਇਸ ਚੋਣ ਮਹਿਮ ਨੂੰ ਬੜਾ ਜ਼ਬਰਦਸਤ ਹੁਲਾਰਾ ਦਿੱਤਾ ਵਾ ਸ਼ਾਇਦ ਮੈਂ ਤੁਹਾਨੂੰ ਇਨਸਾਫ ਪਸੰਦੀ ਨਾਲ ਕਹਿਣਾ ਕਿ ਕੁਦਰਤ ਜੋ ਕਰਦੀ ਉਹ ਠੀਕ ਕਰਦੀ ਆ 골ਡੀ ਦਾ ਜਾਣਾ ਧੂਰੀ ਵਾਸਤੇ ਸਾਨੂੰ ਰਾਤ ਆਇਆ ਵਾ ਸ਼ਾਇਦ 골ਡੀ ਹੁੰਦਾ ਤਾਂ ਇਹ ਨੌਜਵਾਨ ਸ਼ਾਇਦ ਝੱਕਦੇ ਰਹਿੰਦੇ ਏਡੇ ਵੱਡੇ ਇਕੱਠ ਨਾ ਕਰਾਉਂਦੇ ਤਾਂ ਮੈਨੂੰ ਇਹ ਨਜ਼ਰ ਆਉਂਦਾ ਵਾ ਕਿ ਮੈਨੂੰ ਜਿਹੜੀ ਵੋਟ ਪੈਣੀ ਆ ਉਹ ਪਾਰਟੀਵਾਦੀ ਤੋਂ ਉੱਤੇ ਉੱਠ ਕੇ ਸਾਰੇ ਵਰਗਾਂ ਦੇ ਲੋਕਾਂ ਨੇ ਮੈਨੂੰ ਵੋਟ ਪਾਉਣੇ ਆ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵਾ ਕਿ ਮੈਂ ਪੰਜਾਬ ਲਈ ਬਹੁਤ ਜਦੋਜਹਿਦ ਕੀਤੀ ਆ ਔਰ ਉਹਨਾਂ ਨੂੰ ਐਂ ਲੱਗਦਾ ਵਾ ਕਿ ਅਸੀਂ ਸੁਖਪਾਲ ਸਿੰਘ ਖੇੜਾ ਦੇ ਕੀਤੇ ਹੋਏ ਪੰਜਾਬ ਦੇ ਕੰਮਾਂ ਦੀ ਕੀਮਤ ਅਦਾ ਕਰਨੀ ਆ ਔਰ ਮੇਰੇ ਕੰਮ ਦੀ ਜਿਹੜੀ ਕਦਰ ਕਰ ਰਹੇ ਆ ਮੈਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਆ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਹ ਜਿਹੜਾ ਲੋਕਾਂ ਦਾ ਭਰੋਸਾ ਇਹ ਮੈਂ ਬਰਕਰਾਰ ਰੱਖ ਸਕਾਂ ਦੱਸਿਆ ਨਾ ਜੀ ਕਿ ਬਹੁਤ ਜ਼ਬਰਦਸਤ ਰਿਸਪੌਂਸ ਆ ਔਰ ਕਈ ਹਲਕਿਆਂ ਦੇ ਵਿੱਚ ਦੇਖ ਲਓ ਸਾਡੇ ਹਲਕਾ ਇੰਚਾਰਜ ਹੈ ਨਹੀਂ ਗੇ ਮਤਲਬ ਨਾਟ ਓਨਲੀ ਧੂਰੀ ਸਾਡੇ ਕੋਲ ਮਹਿਲਕਲਾ ਦੇ ਵਿੱਚ ਕੋਈ ਨਹੀਂ ਗਾ ਸਾਡੇ ਕੋਲ ਭਦੌੜ ਵਿੱਚ ਵੀ ਕੋਈ ਨਹੀਂ ਗਾ ਸਾਡੇ ਕੋਲ ਇੱਕ ਅੱਧੇ ਹਲਕੇ 'ਚ ਹੋਰ ਵੀ ਹੈ ਨਹੀਂ ਗਾ ਪਰ ਆਪ ਮੋਹਰੇ ਲੋਕੀ ਹੀ ਮੀਟੀਆਂ ਕਰਾਈ ਜਾਂਦੇ ਨੇ ਜਿਹੜੇ ਸਾਡੇ ਜਿਹੜੀ ਅਸਲ ਜ਼ਮੀਨੀ ਲੀਡਰਸ਼ਿਪ ਆ ਉਹ ਮੋਹਰੇ ਆ ਗਈ ਆ ਉਹਨਾਂ ਨੇ ਆਪਣੇ ਆਪ ਕਮਾਂਡ ਸੰਭਾਲ ਲਈ ਆ ਔਰ ਸਾਨੂੰ ਬਹੁਤ ਮੈਂ ਰੱਬ ਤੋਂ ਡਰ ਕੇ ਕਹਿੰਨਾ ਪਰ ਮੈਨੂੰ ਲੱਗਦਾ ਕਿ ਜਿੱਦਾਂ ਦਾ ਵਾਤਾਵਰਨ ਮਾਹੌਲ ਆ ਸੀ ਕਾਫੀ ਵੱਡੇ ਮਾਰਜਨ ਨਾਲ ਇਸ ਸੀਟ ਜਿੱਥਾ ਜੇ ਤਕਰੀਬ ਬਾਦਲ ਵੱਲੋਂ ਪਿਛਲੇ ਦਿਨ ਵੱਡੀ ਰੈਲੀ ਕੀਤੀ ਗਈ ਆ ਉਸ ਤੋਂ ਮੈਂ ਕਿੰਨੀ ਦੇਖੋ ਮੈਂ ਬਾਦਲ ਬਾਰੇ ਸਿਰਫ ਇਹ ਕਹੂੰਗਾ ਕਿ ਅੱਜ ਦੀ ਡੇਟ ਵਿੱਚ ਕੋਈ ਵੀ ਵੋਟ ਅਕਾਲੀ ਦਲ ਬਾਦਲ ਨੂੰ ਪਾਉਣੇ ਉਹ ਸਿੱਧੇ ਸਿੱਧੇ ਤੌਰ ਤੇ ਬੀਜੇਪੀ ਦੀ ਝੋਲੀ ਜਾਵੇਗੀ ਇਹ ਗੱਲ ਕਾਫੀ ਸਿੱਖ ਸਮਝ ਚੁੱਕੇ ਨੇ ਔਰ ਮੈਂ ਸਿੱਖਾਂ ਨੂੰ ਅਪੀਲ ਕਰੂੰਗਾ ਕਿ ਥੋੜਾ ਗੁਰੇਜ਼ ਕਰਿਓ ਸੋਚੋ ਚੰਗੀ ਤਰ੍ਹਾਂ ਨਾਲ ਠੀਕ ਹੈ ਤੁਸੀਂ ਕਹਿੰਨੇ ਕਿ ਸਾਡੀ ਉਹ ਪੰਥਕ ਪਾਰਟੀ ਆ ਪਰ ਵੋਟ ਪਾਉਣ ਲੱਗੇ ਕਿਉਂਕਿ ਜਿਹੜਾ ਵੀ ਐਮਪੀ ਬਣ ਕੇ ਜਾਏਗਾ ਸੁਪੀਰ ਬਾਦਲ ਦੀ ਪਾਰਟੀ ਦਾ ਉਹ ਡੈਫੀਨਿਟਲੀ ਬੀਜੇਪੀ ਦੇ ਖੇਮੇ ਵਿੱਚ ਟਿੱਕੇਗਾ ਤੇ ਬੀਜੇਪੀ ਅੱਜ ਸਭ ਤੋਂ ਜ਼ਿਆਦਾ ਅਗਰ ਪੰਜਾਬ ਦੇ ਖਿਲਾਫ ਐਕਸ਼ਨਸ ਹੋ ਰਹੇ ਨੇ ਕਿਸਾਨਾਂ ਦੇ ਖਿਲਾਫ ਖੇਤ ਮਜ਼ਦੂਰਾਂ ਦੇ ਖਿਲਾਫ ਔਰ ਇਵਨ ਟੂ दैट ਐਕਸਟੈਂਡ ਜੋ ਮਾਈਨੋਰਿਟੀਜ਼ ਦੇ ਖਿਲਾਫ ਉਹ ਭਾਜਪਾ ਸਾਨੂੰ ਨਜ਼ਰ ਆ ਰਹੀ ਆ ਭਾਜਪਾ ਨੇ ਆਲਰੇਡੀ ਉੱਤਰਾਖੰਡ ਦੇ ਵਿੱਚ ਯੂਨੀਫਾਰਮ ਸਿਵਲ ਕੋਡ ਲਾਗੂ ਕਰ ਦਿੱਤਾ ਔਰ ਜੇ 2024 ਚ ਜਿੱਤੇ ਦੇ ਨੇ ਉਹਨਾਂ ਨੇ ਸਾਰਿਆਂ ਦੇ ਧਾਰਮਿਕ ਕਾਨੂੰਨ ਉਡਾ ਦੇਣੇ ਆ ਤੇ ਸਾਨੂੰ ਇੱਕ ਇੱਕ ਨੱਕੇ ਦੇ ਵਿੱਚ ਦੀ ਨਗਾਉਣਗੇ ਜਿਹੜਾ ਕਿ ਘੱਟ ਗਿਣਤੀਆਂ ਵਾਸਤੇ ਬਹੁਤ ਖਤਰੇ ਦੀ ਗੱਲ ਆ ਸੋ ਅਕਾਲੀ ਦਲ ਦਾ ਬਾਕੀ ਉਹ ਆਪਣੇ ਸਿਧਾਂਤਾਂ ਤੋਂ ਆਪ ਹੀ ਉਖੜ ਗਏ ਨੇ ਮੰਗਦੇ ਵਾਅਦਾ ਅਧਿਕਾਰ ਨੇ ਸੂਬਿਆਂ ਲਈ ਵੋਟ ਭਾਜਪਾ ਨੂੰ ਪਾਉਂਦੇ ਨੇ ਜਦੋਂ ਉਹਨਾਂ ਨੇ ਜੰਮੂ ਕਸ਼ਮੀਰ ਦੇ ਦੋ ਟੋਟੇ ਕੀਤੇ ਆਜ ਜੀਰਾ ਸਾਹਿਬ ਅਰਿੰਦ ਕੇਜਰੀਵਾਲ ਪੰਜਾਬ ਦੌਰੇ ਤੇ ਉਹ ਨੂੰ ਕਿਵੇਂ ਦੇਖਦੇ ਪਹਿਲਾਂ ਉਹ ਪੰਜਾਬ ਦੌਰੇ ਆਉਣ ਤੋਂ ਪਹਿਲਾਂ ਸਵਾਤੀ ਮਾਲੀਵਾਲ ਨੂੰ ਇਨਸਾਫ ਦਵਾਵੇ ਉਹ ਦੀ ਇੱਕ ਲੇਡੀ ਐਮਪੀ ਹੈ ਆਮ ਆਦਮੀ ਪਾਰਟੀ ਦੀ ਉਸ ਨੂੰ ਉਹਦੇ ਪੀਏ ਨੇ ਵੈਬ ਨੇ ਬੇ ਬੇਰਹਿਮੀ ਦੇ ਨਾਲ ਕੁੱਟਿਆ ਉਹਦੇ ਲੱਤਾਂ ਮਾਰੀਆਂ ਚਪੇੜਾ ਮਾਰੀਆਂ ੱਟਕੇ ਮਾਰੇ ਉਹਦੇ ਖਿਲਾਫ ਐਫਆਈਆਰ ਦਰਜ ਕੀਤੀ ਦਿੱਲੀ ਪੁਲਿਸ ਨੇ ਜਿਹੜਾ ਆਦਮੀ ਆਪਣੇ ਘਰ ਦੇ ਅੰਦਰ ਚੀਫ ਮਿਨਿਸਟਰ ਦਿੱਲੀ ਆਪਣੇ ਸਰਕਾਰੀ ਰਹਿਸ਼ ਕਾ ਦੇ ਅੰਦਰ ਇੱਕ ਔਰਤ ਦੀ ਇੱਜ਼ਤ ਨਹੀਂ ਬਚਾ ਸਕਦਾ ਉਹ ਪੰਜਾਬ ਦੇ ਲੋਕਾਂ ਦੀ ਇੱਜ਼ਤ ਕੀ ਬਚਾਵੇਗਾ ਔਰ ਇਹ ਸਭ ਤੋਂ ਵੱਡਾ ਬੇਈਮਾਨ ਆਦਮੀ ਆ ਹੀ ਇਜ਼ ਔਨ ਇੰਟਰਮ ਬੇਲ 1 ਜੂਨ ਤੱਕ ਇਹ ਜਿਹੜਾ ਆਦਮੀ ਆ ਇਸ ਨੇ ਦਿੱਲੀ ਸ਼ਰਾਬ ਘੁਟਾਲੇ ਵਿੱਚ ਬਹੁਤ ਪੈਸਾ ਲੁੱਟਿਆ ਅਗਰ ਸ਼ਰਾਬ ਘੁਟਾਲੇ ਦੀ ਜਾਂਚ ਪੰਜਾਬ ਤੱਕ ਆਵੇਗੀ ਜਿਹੜੀ ਕਿ ਆਵਾਜ਼ ਆਵੇਗੀ ਇਹ ਸਾਰੇ ਜਿਹੜੇ ਇੱਥੇ ਮਿਨਿਸਟਰ ਸਰਪਾਲ ਚੀਮਾ ਤੇ ਭਗਵੰਤ ਮਾਨ ਵਗੈਰਾ ਦੇ ਵਿਲ ਬੀ ਅੰਡਰ ਲੋਟ ਆਫ ਟਰਬਲ ਇਸ ਕਰਕੇ ਉਹਨਾਂ ਦਾ ਇੱਕ ਔਰ ਕੇਜਰੀਵਾਲ ਬਾਰੇ ਮੈਂ ਇੱਕ ਗੱਲ ਕਹੂੰਗਾ ਕਿ ਹੁਣ ਨੋਟ ਕਰਿਓ ਇਹ ਆਮ ਆਦਮੀ ਪਾਰਟੀ ਨਹੀਂ ਕੀ केजरीवाल ਸਾਹਿਬ ਇਹਦਾ ਨਾਮ ਬਦਲ ਕੇ ਲਿਖ ਦਿਓ ਖਾਸ ਆਦਮੀ ਪਾਰਟੀ ਸਾਰੇ ਅਮੀਰਾਂ ਦੀ ਪਾਰਟੀ ਲਵਲੀ ਯੂਨੀਵਰਸਿਟੀ ਦੇ ਮਾਲਕ ਐਮਪੀ ਸੰਜੀਵ ਅਰੋੜਾ ਰਾਜ ਸਭਾ ਦਾ ਐਮਪੀ ਰਾਗਵ ਚੱਡਾ ਲੰਡਨ ਚ ਬੈਠਾ ਅੱਖਾਂ ਦਾ ਆਪਰੇਸ਼ਨ ਕਰਾ ਰਿਆ ਸਾਡੇ ਜਿਹੜੇ ਕੁਲਵੰਤ ਸਿੰਘ ਵਰਗੇ ਜਿਹੜੇ ਵੱਡੇ ਰੀਅਲ ਏਸਟੇਟ ਮੈਗਨੇਟਸ ਮੁਹਾਲੀ ਵਰਗੇ ਜਿਹੜੇ ਤੁਹਾਡੇ ਉਹ ਐਮਐਲਏ ਉਹ ਐਡੇ ਅਮੀਰਾਂ ਦੀ ਪਾਰਟੀ ਇੱਡੀ ਦਾ ਕਾਂਗਰਸ ਖਾਲੀਆਂ ਦੇ ਕੋਲ ਨਹੀਂ ਜਿਹੜੇ ਤੁਸੀਂ ਸਭ ਤੋਂ ਜ਼ਿਆਦਾ ਅਮੀਰ ਚੱਕ ਕੇ ਉਹਨਾਂ ਨੂੰ ਇੱਡੀਆਂ ਉੱਚੀਆਂ ਪਦਵੀਆਂ ਤੇ ਬਿਠਾਇਆ ਔਰ ਇਹ ਆਰਐਸ ਪਾਰਟੀ ਦਾ ਨਾਮ ਬਦਲ ਕੇ ਆਮ ਆਦਮੀ ਤੋਂ ਖਾਸ ਆਦਮੀ ਪਾਰਟੀ ਕੀਤਾ ਜਾਵੇ। ਸਰ ਸਾਹਿਬ ਪਿਛਲੇ ਟੀਵੀ ਤੁਹਾਡੇ ਖੁਦ ਮੰਤਰੀ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਤੇ ਭਾਜਪਾ ਵੀ ਬੀ ਟੀਮ ਆ ਪਰ ਤੁਸੀਂ ਦਿੱਲੀ ਦੇ ਵਿੱਚ ਖੁਦ ਸਮਝੌਤਾ ਕਰੀ ਬੈਠੇ ਹੋ ਉਹਦੇ ਬਾਰੇ ਕੀ ਕਹਿਣਾ ਪਵੇ ਤੁਹਾਨੂੰ ਤੁਹਾਨੂੰ ਲੱਗਦਾ ਵਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਲਿਆਜ ਕਰ ਰਹੇ ਇਹਨਾਂ ਦਾ ਕਿਉਂਕਿ ਇਹਨਾਂ ਨੇ ਸਾਡੇ ਬਹੁਤ ਅਨਿਆਇ ਕੀਤਾ ਸਾਡਾ ਸਿੱਧੂ ਮੂਸੇਵਾਲਾ ਜਿਹੜਾ ਪੰਜਾਬ ਦਾ ਪੁੱਤ ਇਹਨਾਂ ਦੀ ਬੇਫਿਕੂਫੀ ਨਾਲ ਮਰਿਆ ਜਿੱਦਣ ਇਹਨਾਂ ਨੇ ਉਹ ਸਾਰੀਆਂ ਅਰ ਸਿਕਿਉਰਿਟੀ ਡਿਟੇਲਸ ਘਟਾ ਕੇ ਸੋਸ਼ਲ ਮੀਡੀਆ ਤੇ ਲੀਕ ਕੀਤੀਆਂ 24 ਘੰਟਿਆਂ ਚ ਉਹਨਾਂ ਨੇ ਮਾਰਤਾ ਉਹਦੀ ਮੌਤ ਦਾ ਇਨਸਾਫ ਅਜੇ ਤੱਕ ਨਹੀਂ ਗਾ ਗੈਂਗਸਟਰਸ ਵੀਆਈਪੀ ਟ੍ਰੀਟਮੈਂਟਸ ਨੇ ਗੈਂਗਸਟਰਸ ਜੇਲ੍ਹਾਂ ਚ ਬੈਠੇ ਇੰਟਰਵਿਊਸ ਦੇ ਰਹੇ ਨੇ ਇਸੇ ਤਰ੍ਹਾਂ ਹੀ ਸਾਡੇ ਕਿਸਾਨ ਜੁਆਇੰਟ ਆਪਰੇਸ਼ਨ ਹੋਇਆ ਵਾ ਗੱਲ ਸੁਣੋ ਜਿਹੜਾ ਹਰਿਆਣਾ ਪੁਲਿਸ ਨੇ ਕੱਗਰ ਦਰਿਆ ਪੰਜਾਬ ਦੀ ਟੈਰੀਟਰੀ ਦੇ ਅੰਦਰ ਵੜ ਕੇ ਕਿਸਾਨ ਕੁੱਟੇ ਸ਼ੁਕਰਨ ਮਾਰਿਆ ਪ੍ਰਿਪਾਲ ਚੱਕਿਆ ਕੇਚਰੀਵਾਲ ਔਰ ਭਾਜਪੀ ਇਹਨਾਂ ਨੇ ਫਾਰਮਰਸ ਦੇ ਖਿਲਾਫ ਜੁਆਇੰਟ ਆਪਰੇਸ਼ਨ ਕੀਤਾ ਦੂਸਰਾ ਜੁਆਇੰਟ ਆਪਰੇਸ਼ਨ ਇਹਨਾਂ ਦਾ ਐਨਐਸਏ ਲਾ ਕੇ ਭਾਈ ਅਮਰਕਪਾਲ ਸਿੰਘ ਨੂੰ ਅ ਡਿਬਰੂਗੜ ਜਿਹੜਾ ਜੇਲ੍ਹ ਭੇਜਿਆ ਉਹ ਵੀ ਇਹਨਾਂ ਦਾ ਬੀਜੇਪੀ ਦਾ ਤੇ ਆਮ ਆਦਮੀ ਪਾਰਟੀ ਦਾ ਜੁਆਇੰਟ ਆਪਰੇਸ਼ਨ ਸੀ ਦੇ ਆਰ ਇਨ ਜੁਆਇੰਟ ਆਪਰੇਸ਼ਨ ਨਾਟ ਦ ਕਾਂਗਰਸ ਮੇਰਾ ਸਾਬ ਇੱਕ ਆਰਵਿੰਦ ਖੰਡੇ ਆਰਵਿੰਦ ਖੰਡੇ ਖਲਾਅ ਤਿਆਰ ਇਹਨੇ ਕਿ ਭਗਵੰਤ ਮਾਨ ਕਿਹੜੇ ਕੱਢਣ ਆਏ ਨੇ ਕਿ ਸਮੂਰ ਲਾਲ ਇਹਨਾਂ ਦਾ ਕੋਈ ਲਾਗ ਦੇ ਕਰਨ ਕਿ ਤੁਸੀਂ ਉਹ ਭਗਵੰਤ ਮਾਨ ਨਾ ਕਿਹੜੇ ਕੱਢਣ ਆਏ ਹੋ ਮੇਰਾ ਮੇਰਾ ਤਾਂ ਬਹੁਤ ਲਾਰਜਰ ਇਸ਼ੂਜ਼ ਨੇ ਜੀ ਮੇਰਾ ਇਹਨੂੰ ਪੁੱਛੋ ਅ ਅਰਵਿੰਦ ਖੰਡੇ ਨੂੰ ਕਿ ਤੂੰ ਪਾਕਿਸਤਾਨ ਦਾ ਬਾਰਡਰ ਖਲਵਾ ਸਕਦਾ ਕਦੀ ਮੂੰਹ ਚੋਂ ਕੱਢੇਗਾ ਤੂੰ ਐਮਐਸਏ ਦੇ ਖਿਲਾਫ ਕਦੀ ਬੋਲ ਸਕਦਾ ਤੂੰ ਜੋ ਆਪਾ ਦੇ ਖਿਲਾਫ ਕਦੀ ਬੋਲ ਸਕਦਾ ਤੁਸੀਂ ਕਦੀ ਸਿੱਧੂ ਮੂਸੇਵਾਲੇ ਦੇ ਮੁੰਡੇ ਦੇ ਹੱਕ ਚ ਬੋਲੇ ਹੋ ਕਤਲ ਹੋਇਆ ਵਾ ਕਦੀ ਸ਼ੁਭਕਰਨ ਮਾਰਿਆ ਗਿਆ ਉਹਦੇ ਹੱਕ ਚ ਬੋਲੇ ਸੋ ਇਹ ਸਾਰੀਆਂ ਕਹਿਣ ਨੂੰ ਗੱਲਾਂ ਹੁੰਦੀਆਂ ਪਰਸਨਲ ਮੇਰੀ ਕੋਈ ਇਸ਼ੂ ਨਹੀਂਗਾ ਹਾਂ ਜਿੱਦਣ ਵਾਹਿਗੁਰੂ ਸਾਨੂੰ ਤਾਕਤ ਬਖਸ਼ੇਗਾ ਮੈਂ ਇਨਸਾਫ ਕਰੂੰਗਾ ਆਫਕੋਰਸ ਇਨਸਾਫ ਕਰਾਉਣਾ ਮੇਰੇ ਲਈ ਵੀ ਜ਼ਰੂਰੀ ਆ ਕਿਉਂਕਿ ਜੇ ਇੱਕ ਤਿੰਨ ਦਫਾ ਐਮਐਲਏ ਤੇ ਝੂਠੇ ਪਰਚੇ ਦੋਸ ਹੋ ਸਕਦੇ ਡਰੱਗਸ ਦੇ ਔਰ ਜਿਹੜਾ ਲੀਡਰ ਆਫ اپੋਜੀਸ਼ਨ ਉੱਤੇ ਹੋ ਸਕਦੇ ਤੇ ਆਮ ਬੰਦਿਆਂ ਦਾ ਪੰਜਾਬ ਦੇ ਵਿੱਚ ਕੀ ਕਰਦੇ ਹੋਣੇ ਆਮ ਜਨਤਾ ਨੂੰ ਚੰਗਾ ਸੁਣਿਆ ਦੇਣ ਲਈ ਔਰ ਪੰਜਾਬ ਪੁਲਿਸ ਅੱਗੇ ਤੋਂ ਕਿਸੇ ਦੇ ਗਲਤ ਕੰਮ ਨਾ ਕਰੇ ਮੇਰੇ ਵਾਲੇ ਕੇਸ ਵਿੱਚ ਇਨਸਾਫ ਹੋਣਾ ਵੀ ਉਨਾ ਹੀ ਲਾਜ਼ਮੀ ਹੈ। ਪੀਟੇ ਆਨੇ ਕਿਹਾਗਾ ਤੁਹਾਡੇ ਆਉਣ ਵਾਲੇ ਬਿਆਨ ਤੇ ਕਿਹਾ ਗਏ ਹਨ। ਖੈਰਾ ਸਾਹਿਬ ਪਿੰਡ ਪਿੰਡ ਜਾ ਕੇ ਚੈੱਕ ਕਰਦੇ। ਯਾਰ ਗੱਲ ਸੁਣਨਾ ਬੜਾ ਅੱਛਾ ਸਵਾਲ ਪੁੱਛਿਆ ਗੁਦਤੀ ਪਲੀਜ਼ ਸੁਣੋ ਨਹਿਰੀ ਪਟਵਾਰੀਆਂ ਨੂੰ ਪੰਜਾਬ ਸਰਕਾਰ ਮਜਬੂਰ ਕਰ ਰਹੀ ਹੈ ਕਿ ਜਿਹੜੇ ਖਾਲੇ ਨੇ ਨਹਿਰੀ ਪਾਣੀ ਨੇ ਰਜਵਾਹੇ ਨੇ ਇਹਦੀ ਰਿਪੋਰਟ 100% ਦਿਓ ਨਾਰਮਲ ਕੋਰਸ ਵਿੱਚ 21% ਪਾਣੀ ਨਹਿਰਾਂ ਦਾ ਖੇਤਾਂ ਤੱਕ ਪਹੁੰਚ ਰਿਹਾ ਇਹਨਾਂ ਨੇ 6 ਲੱਖ ਏਰੀਆ ਅਨ ਕਮਾਂਡ ਕਰਤਾ ਅਨ ਕਮਾਂਡ ਕਿ ਇਸ 6 ਲੱਖ ਵਿੱਚ ਆਬਾਦੀ ਆ ਗਈ ਇਸ ਲਈ ਨੂੰ ਪਾਣੀ ਨਹੀਂ ਚਾਹੀਦਾ ਇਹ ਜਿਹੜਾ ਖਤਰਨਾਕ ਸਟੈਪ ਆ ਨਾ ਪੀធីਆਰ ਦਾ ਬੱਚਾ ਉਹਨੂੰ ਪਤਾ ਨਹੀਂ ਲੱਗ ਰਿਹਾ ਇਹ ਬੜੀ ਸ਼ਰਾਰਤ ਆ ਅਗਰ ਅਸੀਂ 100% ਕਹਿਤਾ ਕਿ ਪੰਜਾਬ ਦੇ ਖੇਤਾਂ ਨੂੰ ਨਹਿਰਾਂ ਦਾ ਪਾਣੀ ਹੈ ਦਰਿਆਵਾਂ ਦਾ ਪਾਣੀ ਹੈ ਤਾਂ ਸੁਪਰੀਮ ਕੋਰਟ ਵਿੱਚ ਹਰਿਆਣਾ ਤੇ ਦਿੱਲੀ ਕਹੇਗਾ ਕਿ ਇਹਨਾਂ ਨੂੰ ਤਾਂ ਪਾਣੀ ਦੀ ਲੋੜ ਹੀ ਨਹੀਂਗੀ ਜਲਦੀ ਕਰਾਓ ਐਸਵਾਈਐਲ ਬਣਾਓ ਤਾਂ ਸਾਨੂੰ ਪਾਣੀ ਦਿਓ ਦਿਸ ਇਜ਼ ਸੱਚ ਔਰ ਤੁਸੀਂ ਜਾ ਕੇ ਆਪ ਚੈੱਕ ਕਰੋ ਪਲੀਜ਼ ਨਹਿਰੀ ਪਟਵਾਰੀਆਂ ਤੇ ਪਰਚੇ ਦਰਜ ਹੋਏ ਨੇ ਜਸਕਰਨ ਸਿੰਘ ਬੁੱਟਰ ਗਹਿਰੀ ਉਹਨਾਂ ਦਾ ਪ੍ਰਧਾਨ ਉਹਨੂੰ ਸਸਪੈਂਡ ਕਰਕੇ ਚਾਜਸ਼ੀ ਕਰਤਾ ਕਿਉਂ ਉਹ ਵਿਰੋਧ ਕਰ ਰਹੇ ਨੇ ਕਿ ਅਸੀਂ ਗਲਤ ਰਿਪੋਰਟਾਂ ਨਹੀਂ ਦੇਣ ਇਹ ਮੀਥੇਅਰ ਦਾ ਬਹੁਤ ਵੱਡਾ ਇੱਕ ਝੂਠਾ ਬਿਆਨ ਆ ਲਓ ਉਹਨੂੰ ਕਹੇ ਮੇਰੇ ਨਾਲ ਚੱਲੇ ਨਾਲ ਚੱਲੇ ਮੀਡੀਆ ਤੇ ਮੈਂ ਪੰਜਾਬ ਦੇ ਵਿੱਚ ਘੁੰਮ ਕੇ ਦਿਖਾ ਦੇਣਾ ਜਿੱਥੇ ਇਰੀਗੇਸ਼ਨ ਦੇ ਖਾਲ ਹਲੇ ਟੁੱਟੇ ਪਏ ਨੇ ਪੱਜੇ ਪਏ ਨੇ ਸਾਡਾ ਯੂਪੀਡੀਸੀ ਕਨਾਲ ਮਾਝੇ ਦੇ ਵਿੱਚ ਸਾਡਾ ਜਿਹੜਾ ਬਸਤਵਾਬ ਦੁਆਬੇ ਦਾ ਇਹ ਸਾਰੇ ਟੁੱਟੇ ਪਏ ਨੇ ਇਹਨਾਂ ਚ ਕਿਤੇ ਪਾਣੀ ਖੇਤਾਂ ਵਾਸਤੇ ਨਹੀਂ ਜਾ ਰਿਹਾ ਦਿਸ ਇਜ਼ ਅ ਫਰਾਡ ਸਟੇਟਮੈਂਟ ਔਰ ਇਹ ਦਿੱਲੀ ਦੇ ਆਪਣੇ ਜਿਹੜੇ ਆਕਾ ਨੇ ਕੇਚਰੀਵਾਲ ਤੇ ਰਾਗਵ ਚੱਡਾ ਤੇ ਸੰਦੀਪ ਪਟਕ ਇਹ ਉਹਨਾਂ ਦੀ ਬੋਲੀ ਬੋਲਦੇ ਨੇ